ਪਤਾ ਨਹੀਂ ਕੀ ਵਿਚਾਰਾ ਇੰਨਾ ਬਜ਼ੁਰਗ ਆ, ਬਹੁਤ ਬਜ਼ੁਰਗ ਆ ਵਿਚਾਰਾ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਜ਼ੁਰਗ, ਹੋਰ ਕੀ ਹਾਲ ਚਾਲ, ਠੀਕ ਹੋ?
ਠੀਕ ਹੈ ਜੀ, ਠੀਕ ਹੈ।
ਤੁਹਾਡਾ ਰਿਕਸ਼ਾ ਬੜਾ ਖਰਾਬ ਆ, ਕੀ ਗੱਲ ਆ?
ਬਾਬਾ।
ਰਿਕਸ਼ਾ ਬੜਾ ਖਰਾਬ ਆ।
ਰਿਕਸ਼ਾ ਕਿਰਾਏ ਤੇ ਆ।
ਤੇ ਉਮਰ ਕਿੰਨੀ ਤੇ ਪਾਪਾ ਜੀ?
ਉਮਰ ਮੇਰੀ ਹੋਣੀ 50 60।
ਆ ਕੀ ਆ?
ਇਹ ਲੱਤ ਟੁੱਟੀ ਆ।
ਤੇ ਰਿਕਸ਼ਾ ਕਿਉਂ ਚਲਾਉਂਦੇ ਆ ਫਿਰ?
ਰਿਕਸ਼ਾ ਹੁਣ ਮਾਰੀ ਦੇ ਇੱਕ ਅੱਧੀ ਸਵਾਰੀ ਖਿੱਚ ਕੇ।
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਉਹ ਤਾਂ ਅੱਗੇ ਮੈਂ ਭੌਣੀ ਲੁੱਟਣ ਡਿਆ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਫਾਇਦਾ ਨਹੀਂ ਬਾਬਾ।
ਆ ਜਾ ਪਾਪਾ, ਆ ਜਾ।
ਬਾਬਾ, ਉਹ ਤਾਂ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਏਦਾਂ ਮੈਂ ਜਿੱਧਰ ਨੂੰ ਮਰਜ਼ੀ ਲਈ ਫਿਰਦਾ।
ਇਸ ਤਰ੍ਹਾਂ ਮਤਲਬ ਤੂੰ ਘੁੰਮ ਫਿਰ ਕੇ ਲੈਣਾ ਵਾ?
ਘੁੰਮ ਫਿਰ ਲਈਦਾ ਤੇ ਬੱਚੇ ਦੇ ਇੱਕ ਇੱਕ ਹੈਗਾ ਤੇ ਇੱਕ ਵਿਆਹੁਣ ਵਾਲਾ।
ਅੱਛਾ।
ਉਹ ਅੱਡ ਵਾ।
ਅੱਛਾ।
ਤੇ ਮਾਤਾ ਇੱਕ।
ਹਾਂ।
ਤੇ ਉਹ ਪਰ ਦਿੱਲੀ ਰਹਿੰਦਾ ਮੁੰਡਾ ਇੱਕ।
ਵਾਹਿਗੁਰੂ ਵਾਹਿਗੁਰੂ। ਨਹੀਂ, ਰਿਕਸ਼ਾ ਤੇਰੀ ਲੋੜ ਆ ਜਾਂ ਤੇਰੀ ਲੱਤਾਂ ਵਾ ਰਿਕਸ਼ਾ?
ਲੱਤਾਂ ਰਿਕਸ਼ਾ ਹੀ, ਇਹੋ ਹੀ ਲੱਤਾਂ ਵਾ।
ਇਹੀ ਇੱਕ ਲੱਤਾਂ ਵਾ।
ਹਾਂਜੀ।
ਵਾਹਿਗੁਰੂ।
ਇਹ ਤੁਰਿਆ ਨਹੀਂ ਜਾਂਦਾ ਤੇ ਫੇਰ ਇਹਦੇ ਨਾਲ ਖੁੰਡੀ ਨਾਲ ਹੀ ਤੁਰਿਆ ਫਿਰਦਾ।
ਅੱਛਾ, ਮਤਲਬ ਰਿਕਸ਼ਾ ਮਤਲਬ ਲੋੜ ਆ।
ਹਾਂਜੀ ਹਾਂਜੀ।
ਇਹਦੇ ਨਾਲ ਬਾਬਾ ਘੁੰਮ ਫਿਰ ਕੇ ਲੈਣਾ ਵਾ, ਹਨਾ?
ਹਾਂਜੀ ਹਾਂਜੀ।
ਵਾਹਿਗੁਰੂ ਵਾਹਿਗੁਰੂ। ਬਾਬਾ ਜੀ, ਤੁਹਾਡੀ ਉਮਰ ਕਿੰਨੀ ਹੈ?
ਹਾਂਜੀ।
ਇੰਨੇ ਬੁੱਢੇ ਹੋ ਗਏ ਹੋ ਹੈ ਤੇ ਕੰਮ ਕਰਨ ਦੇ ਹੈ।
ਤੇ ਕੀ ਕਰੀਏ ਹੁਣ, ਮਾਰੀ ਦੇ ਵੀ ਕਰਨਾ ਪੈਂਦਾ। ਆਹ ਲੱਤ ਟੁੱਟ ਗਈ ਸੀ ਨਾ।
ਆ ਕੀ ਆ ਲੱਤ ਨੂੰ?
ਇਹ ਲੱਤ ਟੁੱਟ ਗਈ, ਐਸੀ ਟੁੱਟ ਗਈ।
ਵਾਹਿਗੁਰੂ ਵਾਹਿਗੁਰੂ।
ਤੇ ਮਾਰੀਆਂ
ਨਹੀਂ ਬਾਬਾ ਜੀ, ਤੁਸੀਂ ਰੈਸਟ ਨਹੀਂ ਕਰ ਸਕਦੇ ਘਰ?
ਰੈਸਟ ਹੁੰਦੀ ਨਹੀਂ ਫਿਰ ਲੱਤਾਂ ਲੱਤਾਂ ਜੂੜੀਆਂ ਜਾਣੀਆਂ ਈ।
ਨਹੀਂ, ਜੀ ਨਹੀਂ ਕਰਦਾ? ਅੱਛਾ, ਜੇ ਘਰ ਬਹਿ ਗਏ ਤੇ ਲੱਤਾਂ ਜੁੜੀਆਂ ਜਾਣੀਆਂ। ਅੱਛਾ ਤੇ ਬਾਬਾ ਜੀ, ਇੱਕ ਨਾ ਕੰਮ ਜੇ, ਰੁਪਈਆ ਦੂੰਗਾ 1000।
ਹਾਂਜੀ ਹਾਂਜੀ, ਇਹਦੇ ਨਾਲ ਜ਼ੋਰ ਹੋ ਜਾਂਦਾ ਆ। ਹਾਂਜੀ। ਹਾਂਜੀ।
ਠੀਕ ਆ?
ਠੀਕ ਹੈ।
ਮੇਰੀਆਂ ਦੋ ਸੀਮਟ ਦੀਆਂ ਬੋਰੀਆਂ ਉਹ ਛੱਡ ਕੇ ਆਣੀਆਂ।
ਅੱਛਾ ਜੀ। ਜਿੱਥੇ ਆਖੋਗੇ।
ਠੀਕ ਆ ਜੀ, ਚਲੋ ਆ ਜਾਓ ਫਿਰ।
ਠੀਕ ਹੈ। ਚਲੋ।
ਉੱਥੇ ਜਾਣਾ ਜੀ ਨਾਈਆ ਵਾਲੇ ਮੋੜ, ਜੇਸੀ ਵਾਲੇ ਕੋਲ, ਬਸ ਉਹਦੇ ਕੋਲ ਜਾਣਾ ਜੀ। ਆ ਜਾਓ, ਲੈ ਆਓ, ਆ ਜਾਓ, ਆ ਜਾਓ।
ਚਲੋ। ਵਾਹ ਵਾਹ।
ਉਹਦੇ ਕੋਲ ਪਹੁੰਚੋ, ਜੇਸੀ ਰਿਕਸ਼ਾ ਵਾਲਾ ਵਾ, ਜੇਸੀ ਰਿਕਸ਼ੇ ਵਾਲਾ, ਉਹਦੇ ਕੋਲ ਜਾ ਕੇ ਹੈ।
ਆ ਤੇ ਲੱਦਣੀਆਂ ਕਿੱਥੋਂ ਆ ਬੋਰੀਆਂ ਸੀਮੈਂਟ ਦੀਆਂ?
ਸੀਮਟ ਦੀਆਂ ਬੋਰੀਆਂ ਉੱਥੋਂ ਫੜਨੀਆਂ ਵਾ।
ਠੀਕ ਆ।
ਠੀਕ ਆ, ਉੱਥੇ ਪਹੁੰਚ ਜਾਓ ਤੇ ਉੱਥੇ ਜਾ ਕੇ ਇਹ ਤੁਹਾਡੀ ਲੋੜ ਆ ਹਨਾ ਰਿਕਸ਼ਾ?
ਠੀਕ ਆ। ਹਾਂਜੀ ਹਾਂਜੀ।
ਇਹ ਕਿਰਾਏ ਤੇ ਕਿ ਆਪਣਾ ਵਾ?
ਇਹ ਕਿਰਾਏ ਤੇ ਆ ਨਾ ਭਾਈ।
ਕਿਰਾਏ ਤੇ ਰਿਕਸ਼ਾ ਵਾ। ਅੱਛਾ ਅੱਛਾ, ਠੀਕ ਆ।
ਹਾਂ।
ਤੇ ਫਿਰ ਇਹਦਾ ਕਿੰਨਾ ਕਿਰਾਇਆ ਵਾ?
ਇਹਦੇ 40 ਰੁਪਈਏ।
40 ਰੁਪਈਏ। ਇਹ ਕਿੱਥੋਂ ਲੈਂਦੇ ਹੋ?
ਇਹ ਮਾਛੀ ਦੇ ਮਸਾਣਾ ਚ ਨਾ ਫੱਟਾ ਫੁੱਟਾ ਬਾਊ ਦੇ ਕੇ ਘੱਲਦਾ।
ਹਾਂ।
ਉੱਥੋਂ ਇੱਕ ਦੋ ਗੇੜੇ ਲੱਗ ਜਾਂਦੇ ਆ ਕਈ ਵਾਰ।
ਅੱਛਾ, ਸ਼ਮਸ਼ਾਨ ਘਾਟ ਤੋਂ।
ਆਹੋ, ਉਹ ਬਾਊ ਮੈਨੂੰ ਆਂਦਾ ਹੁੰਦਾ, ਜਾ ਲੈ ਜਾ, ਫੱਟਾ ਲੱਦ ਕੇ ਲੈ ਜਾ, 50 ਰੁਪਈਏ ਲੈ ਲਈ।
ਅੱਛਾ, ਤੇ ਮੇਰੀਆਂ ਦੋ ਸੀਮਟ ਦੀਆਂ ਬੋਰੀਆਂ ਛੱਡ ਦੋਗੇ?
ਉਹ ਦੋ ਇੱਕ ਗੇੜੇ ਉੱਥੋਂ ਮੈਂ ਨਾ ਜਿੱਥੇ ਆਖੋਗੇ ਕਿ।
ਛੱਡ ਦੋਗੇ ਨਾ?
ਆਹੋ ਵੇ ਜਿਹੜੀਆਂ ਭਾਵੇਂ ਤਿੰਨ ਲੱਦ ਦੋ, ਉਹ ਤੇ ਨਹੀਂ ਗੱਲ ਕੋਈ ਵੀ।
ਵਾਹਿਗੁਰੂ। ਮਤਲਬ ਰਿਕਸ਼ਾ ਤੁਹਾਡੀਆਂ ਲੱਤਾਂ ਵਾ, ਜੇ ਰਿਕਸ਼ਾ ਮਿਲ ਜੇ ਤੇ ਉਹ ਤੁਹਾਡੀਆਂ ਲੱਤਾਂ ਹੀ ਆ।
ਰਿਕਸ਼ਾ ਜਾਂ ਲੱਤਾਂ ਵਾ। ਲੱਤਾਂ ਵਾ।
ਤੇ ਆਹ ਰਿਕਸ਼ਾ ਕਿਰਾਏ ਤੇ ਆ?
ਇਹ ਕਿਰਾਏ ਤੇ ਆ ਨਾ।
ਧੰਨ ਗੁਰੂ ਰਾਮਦਾਸ।
ਇਹ ਕੱਲੂ ਦੇ ਖਾੜੇ ਦੇ ਉਹ ਹੈ ਨਹੀਂ।
ਤੇ ਬਾਬਾ ਜੀ, ਕਿੰਨਾ ਔਖਾ ਜੀਵਨ ਆ।
ਤੇ ਤੁਹਾਡੇ ਬੇਟੇ ਬੂਟੇ ਹੈਲਪ ਨਹੀਂ ਕਰਦੇ ਕਿੱਦਾਂ?
ਉਹ ਅੱਡ ਬਾਹਰ ਹੋ ਗਿਆ ਤੇ ਨਹੀਂ ਪੁੱਛਦੇ।
ਨਹੀਂ ਪੁੱਛਦੇ। ਧੰਨ ਗੁਰੂ ਰਾਮਦਾਸ।
ਉਹਦੇ ਵੀ ਗਾੜੀ ਗੁੱਡੀਆਂ ਦੋ ਤੇ ਨਿਆਣੇ ਆ।
ਚਲੋ ਮੇਰੀ ਇਹ ਨਾ ਦੋ ਸੀਮਟ ਦੀਆਂ ਬੋਰੀਆਂ ਛੱਡ ਦਿਓ, ਠੀਕ ਹੈ?
ਚਲੋ ਚਲੋ,
ਉਹ ਜੇਸੀ ਰਿਕਸ਼ੇ ਵਾਲੇ ਹੈਗੇ, ਉਹਨਾਂ ਦੇ ਕੋਲ ਪਹੁੰਚੋ, ਉੱਥੋਂ ਸੀਮਟ ਦੀਆਂ ਬੋਰੀਆਂ ਫੜਨੀਆਂ।
ਠੀਕ ਆ, ਠੀਕ ਆ।
ਆ ਜਾਓ ਫਿਰ, ਚਲੋ ਆ ਜਾਓ।
ਮੈਂ ਜੀ ਘੁੰਮ ਕੇ ਜਾਣਾ ਫਿਰ ਕੇ ਉਹ ਉੱਥੋਂ ਆਇਆ ਘੁਮਾ ਕੇ
ਨਹੀਂ, ਨਾਲ ਨਾਲ ਹੋ ਜਾਓ, ਨਾਲ ਨਾਲ ਅੱਧੋਂ ਦੀ ਹੋਏ ਨਾ, ਆ ਨਾਲ ਨਾਲ ਹੋ ਜਾਓ, ਕੋਈ ਨਹੀਂ।
ਐਂ ਦੀ ਨਾਲ ਨਾਲ ਹੀ। ਠੀਕ ਆ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਬਾ ਜੀ ਔਖਾ ਨਹੀਂ ਹੈ?
ਨਹੀਂ ਨਹੀਂ, ਗੱਲ ਹੀ ਕੋਈ ਨਹੀਂ ਹੋਦਾ ਤੇ
ਅੱਛਾ, ਆ ਸੌਖਾ ਵਾ ਤੁਹਾਨੂੰ। ਚਲੋ ਪਹੁੰਚੋ, ਆ ਗਿਆ ਮੈਂ ਵੀ ਆ ਗਿਆ ਜੀ, ਪਹੁੰਚੋ ਉੱਥੇ, ਸੀਮਟ ਦੀ ਬੋਰੀਆਂ ਮੇਰੀਆਂ ਛੱਡ ਆਓ।
ਆ ਹੀ ਗਏ ਏਦਾਂ।
ਧੰਨ ਗੁਰੂ ਰਾਮਦਾਸ। ਇਹ ਸਾਡੇ ਬਜ਼ੁਰਗਾਂ ਦੇ ਹਾਲ ਆ ਜੀ, ਟੁੱਟੇ ਹੋਏ ਰਿਕਸ਼ੇ, ਪਾਟੀਆਂ ਹੋਈਆਂ ਪੱਗਾਂ, ਗੰਦਾ ਮੈਲਾ ਪਾਇਆ ਹੋਇਆ ਉਹਨਾਂ ਨੇ ਕੁੜਤਾ ਪਜਾਮਾ। ਧੰਨ ਗੁਰੂ ਰਾਮਦਾਸ। ਸੋ ਬਾਬਾ ਜੀ ਨੂੰ ਸੀਮਟ ਦੀਆਂ ਬੋਰੀਆਂ ਦੇਣੀਆਂ ਤੇ ਭੇਜਿਆ ਜੇਸੀ ਰਿਕਸ਼ੇ ਵਾਲੇ ਕੋਲ। ਹਾਂਜੀ, ਆ ਗਿਆ ਬਾਪੂ ਜੀ, ਆ ਗਏ ਆ। ਹਾਂਜੀ ਬਜ਼ੁਰਗੋ, ਦੋ ਬੋਰੀ ਸੀਮਟ ਦੀਆਂ ਹੈ।
ਲੱਦ ਸੀਮੈਂਟ, ਲੱਦ ਸੀਮੈਂਟ, ਸੀਮੈਂਟ ਲੱਦ ਕੇ ਮੈਂ।
ਕੀ ਕਹਾ ਜੀ? ਸੀਮਟ ਦੋ, ਆਹੋ ਦੋ ਬੋਰੀ ਸੀਮਟ ਆ। ਚਲੋ ਆ ਜਾਓ ਫਿਰ, ਤੁਰ ਜਾਓ, ਲੱਦ ਲੈਂਦੇ ਸੀਮਟ ਆਪਾਂ, ਹਨਾ?
ਹਾਂਜੀ, ਠੀਕ ਆ।
ਲੈ ਜਾਓਗੇ ਨਾ ਸੀਮਟ?
ਆਹੋ, ਉਹ ਗੱਲ
ਆਹੋ, ਇੱਧਰ ਆਓ, ਲਾ ਦੋ, ਲਾ ਦੋ ਨੂੰ। ਆਹੋ, ਆਹ ਸੀਮਟ ਜੇ,
ਠੀਕ ਆ, ਠੀਕ।
ਆਹ ਸੀਮਟ ਹੈਗਾ ਜੇ।
ਅੱਛਾ, ਇੱਥੇ ਲੱਦਣਾ ਸੀਮੈਂਟ, ਇੱਥੇ ਲੱਦਣਾ।
ਹੈ ਸੀਮਟ? ਇਹੀ ਸੀਮਟ ਆ,
ਠੀਕ ਆ। ਮਹਾਰਾਜ ਤੇਰੀਆਂ, ਮਹਾਰਾਜ ਚੜ੍ਹਦੀ ਕਲਾ ਰੱਖੇ।
ਇਹੀ ਸੀਮਟ ਆ, ਇਹੀ ਸੀਮਟ ਆ, ਸੀਮਟ ਆ। ਤੁਸੀਂ ਕੀ ਸਮਝਿਆ ਸੀ?
ਮੈਂ ਆਂਦੇ ਸੀਮੈਂਟ ਦੀਆਂ ਬੋਰੀਆਂ ਘਰ ਖਾਣੀਆਂ।
ਇਹੀ ਹੈ ਸੀਮਟ ਦੀਆਂ ਬੋਰੀਆਂ ਪਾਪਾ ਜੀ।
ਠੀਕ ਹੈ ਜੀ, ਠੀਕ ਹੈ।
ਖੁਸ਼ ਹੋ?
ਹੋਰ ਜੀ।
ਮੜਾ ਚਲਾ ਕੇ ਲੈ ਕੇ ਜਾਓ ਹੁਣ। ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਸੋ ਬਜ਼ੁਰਗਾਂ ਨੂੰ ਨਵਾਂ ਰਿਕਸ਼ਾ ਦੇਤਾ। ਕਹਿੰਦੇ ਸੀਮਟ ਦੀ ਬੋਰੀਆਂ ਕਿੱਥੇ ਆ? ਤੇ ਬਜ਼ੁਰਗਾਂ ਨੂੰ ਦੱਸਿਆ ਕਿ ਭਾਈ ਬਜ਼ੁਰਗੋ ਸੀਮਟ ਦੀ ਬੋਰੀਆਂ ਇਹੀ ਆ, ਤੇ ਬਜ਼ੁਰਗ ਲੈ ਗਏ ਆ ਜੀ, ਚਲਾ ਕੇ ਦੇਖਣ ਲੱਗੇ ਆ। ਸੋ ਅਜਿਹੇ ਬਜ਼ੁਰਗਾਂ ਨੂੰ ਦਿਆ ਕਰੋ ਜਿਨ੍ਹਾਂ ਨੂੰ ਲੋੜ ਆ। ਇਹਨਾਂ ਦੇ ਕੋਲ ਰਿਕਸ਼ਾ ਜਿਹੜਾ ਉਹ ਕਮਾਈ ਦਾ ਸਾਧਨ ਤਾਂ ਹੈ ਹੀ ਹੈ, ਲੇਕਿਨ ਇਹਨਾਂ ਦੀਆਂ ਲੱਤਾਂ ਵੀ ਨੇ ਉਹ, ਕਿਉਂਕਿ ਇਹਨਾਂ ਕੋਲ ਉਤਰਾ ਤੁਰਿਆ ਫਿਰਿਆ ਨਹੀਂ ਜਾਂਦਾ। ਇਸ ਤਰ੍ਹਾਂ ਬਜ਼ੁਰਗ ਘੁੰਮ ਫਿਰ ਕੇ ਲੈਣਗੇ। ਵਾਹਿਗੁਰੂ ਵਾਹਿਗੁਰੂ। ਸੋ ਬਜ਼ੁਰਗ ਆ ਗਏ ਆ। ਇੱਥੇ ਕਿ ਲੈ ਬਾਬਾ ਜੀ ਇੱਥੇ। ਧੰਨ ਗੁਰੂ ਰਾਮਦਾਸ, ਕਿੰਨੇ ਖੁਸ਼ ਬਜ਼ੁਰਗ ਆ। ਖੁਸ਼ ਆ ਬਾਬਾ ਜੀ? ਸੀਮਟ ਦੀਆਂ ਬੋਰੀਆਂ ਆ ਗਈਆਂ, ਆ ਗਈਆਂ ਸੀਮਟ ਦੀਆਂ ਬੋਰੀਆਂ। ਆ ਜਾਓ, ਆ ਜਾਓ, ਥੱਲੇ ਉਤਰੋ। ਧੰਨ ਗੁਰੂ ਰਾਮਦਾਸ ਜੀ। ਰੰਗ ਵੀ ਤੁਹਾਨੂੰ ਤੁਹਾਡੀ ਪੱਗ ਨਾਲ ਦਾ ਮਿਲਿਆ ਹਰਿਆ ਹੈ।
ਹਾਂਜੀ,
ਧੰਨ ਗੁਰੂ ਰਾਮਦਾਸ ਜੀ। ਕਿ ਤੁਹਾਨੂੰ ਕੀ ਲੱਗਾ, ਸੀਮਟ ਦੀ ਬੋਰੀਆਂ ਕਿ ਦੇਵਾਂਗੇ?
ਮੈਂ ਕਿਹਾ ਤੁਸੀਂ ਆਂਦੇ ਸੀਮੈਂਟ ਘਰ ਖੜਨਾ ਵਾ।
ਹਾਂ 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 ਅੱਛਾ।
ਤਾਂ ਕਰਕੇ ਮੈਂ ਆਖਿਆ ਸੀਮੈਂਟ ਪਹਿਲਾਂ ਛੱਡ ਆਈਏ।
ਹਾਂ, ਉਹ ਫੜ ਦੇ ਸੋਟੀ। ਅੱਛਾ ਚਲੋ ਆਜੋ ਆਜੋ, ਅੰਦਰ ਆਜੋ, ਆਜੋ ਪਿਆਰੇ ਆਜੋ। ਧੰਨ ਗੁਰੂ ਰਾਮਦਾਸ ਜੀ, ਆਜੋ ਅੰਦਰ, ਪੈਸੇ ਦੇ ਦਈਏ ਇਹਨਾਂ ਨੂੰ। ਹੈ ਉਹ ਸਾਹਮਣੇ ਹੋ ਜਾਓ, ਅੰਦਰ ਨੂੰ ਹੋ ਜਾਓ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਧੰਨ ਸੀਮਟ ਦੀ ਬੋਰੀਆਂ ਵੇਲੀਆਂ।
ਵਿਚਾਰੇ ਬਾਬਾ ਮੇਰੇ ਨਾਲ ਤੂੰ ਲੱਤਾਂ ਹੀ ਨਵੀਆਂ ਲਵਾਤੀਆਂ।
ਅੱਛਾ, ਇੰਨਾ ਮਤਲਬ
ਹਾਂਜੀ, ਮੈਨੂੰ ਇੰਨਾ ਵੀ ਉਹ ਮੈਂ ਜਿੱਧਰ ਨੂੰ ਮਰਜ਼ੀ ਖੜ ਸਕਦਾ, ਮੈਨੂੰ ਕਿਰਾਏ ਦਾ ਨਹੀਂ ਫਿਕਰ ਰਹਿਣਾ।
ਵਾਹਿਗੁਰੂ ਵਾਹਿਗੁਰੂ,
ਜੇ ਮਿਲ ਜਾ ਕਰੂ ਸਵਾਰੀ ਲੈ ਜੂ, ਨਹੀਂ ਤੇ ਫਿਰ ਤੁਰ ਕੇ ਤੇ ਜਾਇਆ ਕਰੂੰ, ਪ੍ਰਸਾਦਾ ਤੇ ਕਿਤੇ ਥੱਕ ਕੇ ਜਾਇਆ ਕਰੂੰ।
ਵੈਰੀ ਗੁੱਡ, ਵੈਰੀ ਗੁੱਡ, ਠੀਕ ਹੈ।
ਇੱਕ ਦੋ ਸਵਾਰੀਆਂ ਬਹਾ ਕੇ ਮੈਂ ਉੱਥੇ ਸ਼ਹੀਦਾਂ ਦੇ ਲਈ ਫਿਰਦਾ ਰਹਿੰਦਾ ਸੀ।
ਅੱਛਾ,
ਜੇ ਸ਼ਹੀਦ ਊਧਮ ਸਿੰਘ 5 ਨੰਬਰ ਆ, 3 ਨੰਬਰ ਆ, 2 ਨੰਬਰ ਆ।
ਹਾਂ ਹਾਂ ਹਾਂ, ਤੁਸੀਂ ਸੋਚਿਆ ਸੀ ਮੈਂ ਤੁਹਾਨੂੰ ਦੇ ਦੂੰਗਾ, ਮਿਲੂਗਾ ਨਿਰਵੈਰ ਮਿਲੂਗਾ?
ਤੇ ਲੈ ਉਹ ਮਹਾਰਾਜ ਦਵਾਉਣ ਵਾਲਾ ਜੀ, ਮਹਾਰਾਜ ਮਰਾਉਣ ਵਾਲਾ ਜੀ।
ਹੈਂ? ਧੰਨ ਗੁਰੂ ਰਾਮਦਾਸ। ਖੁਸ਼ ਆ ਬਾਬਾ, ਖੁਸ਼ ਆ?
ਵਾਹਿਗੁਰੂ, ਮੈਂ ਨਾ ਖੁਸ਼ ਜੀ ਬਾਬਾ।
ਤੇ ਬਾਬਾ ਇੱਕ ਮੇਰੀ ਗੱਲ ਸੱਚੀ ਦੱਸੀ, ਜਿਹੜੀ ਤੂੰ ਪੱਗ ਬੰਨੀ ਆ, ਪੱਗ ਕਿੰਨੀਆਂ ਵਾ?
ਹਾਂਜੀ ਹਾਂਜੀ,
ਤੇਰੀ ਪੱਗ ਇੱਕੋ ਹੀ ਆ ਕਿ ਹੋਰ ਹੈਗੀ ਆ?
ਪਤਾ ਕਈ ਪੱਗ ਹੀ।
ਬਸ ਹੋਰ ਨਹੀਂ, ਹੋਰ ਨਹੀਂ ਹੈਗੀ, ਪੱਗ ਵੀ ਨਹੀਂ ਹੈਗੀ ਹੋਰ, ਬਸ ਇਹੀ ਆ?
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਹੀਂ ਇਹੀ ਪੱਗ ਬਸ।
ਹਾਂਜੀ ਹਾਂਜੀ,
ਧੰਨ ਗੁਰੂ ਰਾਮਦਾਸ, ਪੱਗ ਨਹੀਂ ਹੈਗੀ ਹੈ।
ਨਹੀਂ ਨਹੀਂ।
ਅੱਛਾ ਲੋ ਪਿਆਰਿਓ, ਤੇ ਬਾਬਾ ਜੀ ਦਸਤਾਰ
ਆਟੇ ਆ। ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਨਾਲ ਪੈਸੇ ਵੀ ਆ ਗਏ, ਠੀਕ ਹੈ ਜੀ।
ਲਓ ਤੇ ਨਾਲ ਫੋਟੋ ਵੀ ਲਵੋ ਵੀ ਗੁਰੂ ਰਾਮਦਾਸ ਜੀ ਦੀ।
ਹਾਂ, ਧੰਨ ਗੁਰੂ ਰਾਮਦਾਸ। ਤੇ ਨਾਲੇ ਆਹ ਲੋ ਦੰਦ ਨਹੀਂ ਹੈ, ਦੰਦ ਤੇ ਹੈ ਹੀ ਨਹੀਂ ਬਾਬਾ ਜੀ,
ਆਹ ਫੋਟੋ ਵੀ ਬਾਬਾ ਸ਼ਹੀਦਾਂ ਵਾਲੇ ਦੀ।
ਬਾਬਾ ਐ ਨਹੀਂ ਬਹੁਤੀ ਪੱਕ ਗਿਆ ਵੇ।
ਲੱਤ ਬਾਹਰ ਆਈ ਹੈ।
ਆ ਰਿਹਾ ਮੈਂ ਖਿਆਲ।
ਧੰਨ ਗੁਰੂ ਰਾਮਦਾਸ। ਤੇ ਪਾਪਾ ਜੀ ਇਹ ਫਿਰ ਦਰਦ ਨਹੀਂ ਹੁੰਦੀ ਜਦੋਂ ਤੁਸੀਂ ਚਲਾਉਂਦੇ ਹੋ?
ਨਹੀਂ ਨਹੀਂ, ਦਰਦ ਨਹੀਂ ਹੈ।
ਨਹੀਂ ਹੁੰਦੀ, ਨਹੀਂ ਹੁੰਦੀ।
ਇਹ ਲੱਤਾਂ ਤੋਂ ਮਾੜਾ ਜਿਹਾ ਜਦੋਂ ਉੱਤੇ ਚੜ੍ਹ ਜਾਈਦਾ ਮੁੜ ਕੇ ਨਹੀਂ ਮਲੂਮ ਹੁੰਦੀ।
ਠੀਕ ਹੈ, ਮੈਨੂੰ ਵੀ ਜਿੱਥੋਂ ਮਿਲਦਾ ਉਹ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਠੀਕ ਹੈ, ਤੁਸੀਂ ਅਰਦਾਸ ਬੇਨਤੀ ਕੀਤੀ ਹੋਣੀ ਹੈ, ਜੋਦੜੀ ਕੀਤੀ ਹੋਣੀ ਹੈ, ਤੁਹਾਡੀ ਜੋਦੜੀ ਜਿਹੜੀ ਮਹਾਰਾਜ ਨੇ ਕਬੂਲ ਕੀਤੀ ਹੈ।
ਠੀਕ ਹੈ ਜੀ, ਠੀਕ ਹੈ।
ਇਹ ਰਿਕਸ਼ਾ ਦੇਣ ਵਾਲੇ ਕੌਣ ਹੈ? ਤੁਹਾਡੇ ਗੁਰੂ, ਗੁਰੂ ਰਾਮਦਾਸ ਪਾਤਸ਼ਾਹ ਜੀ।
ਵਾਹ ਵਾਹ,
ਠੀਕ ਹੈ ਜੀ, ਜਿਨ੍ਹਾਂ ਨੇ ਤੁਹਾਨੂੰ ਇਹ ਰਿਕਸ਼ਾ ਦਿੱਤਾ। ਠੀਕ ਹੈ, ਆਪਾਂ ਹੁਣ ਇੱਕ ਨਾ ਚੀਜ਼ ਬੋਲਣੀ ਹੈ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਆਪਾਂ ਬੋਲਣਾ ਸਵਾਸ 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 ਗੁਰੂ ਰਾਮਦਾਸ, ਸਵਾਸ ਸਵਾਸ,
ਸਵਾਦ ਸਵਾਦ ਸਵਾ ਗੁਰੂ ਗੁਰੂ ਰਾਮਦਾਸ, ਰਾਮਦਾਸ,
ਬੋਲ ਮੇਰੇ ਨਾਲ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਵਾਦ ਸਵਾਦ ਗੁਰੂ ਰਾਮਦਾਸ, ਸਵਾਦ ਸਵਾਦ ਗੁਰੂ ਰਾਮਦਾਸ, ਸਵਾਦ ਸਵਾਦ ਰਾਮਦਾਸ, ਸਵਾਦ ਸਵਾਦ ਰਾਮਦਾਸ, ਸਵਾਦ ਸਵਾਦ ਰਾਮਦਾਸ।
ਠੀਕ ਹੈ, ਤੁਹਾਡਾ ਗੁਰੂ ਬੜਾ ਬੇਅੰਤ ਹੈ ਬਾਬਿਓ, ਜਿਹਨੇ ਅੱਜ ਤੁਹਾਡੀ ਇਸ ਦਿਸ਼ਾ ਦੇ ਵਿੱਚ ਤੁਹਾਨੂੰ ਇਹ ਰੇਹੜੀ ਦੇ ਦਿੱਤੀ।
ਵਾਹ,
ਠੀਕ ਹੈ ਜੀ ਪਿਆਰਿਓ, ਹੁਣ ਤੁਸੀਂ ਨਾ ਲੈ ਕੇ ਜਾਓ ਗੱਡੀ, ਠੀਕ ਆ ਜੀ, ਧਿਆਨ ਨਾਲ।
ਠੀਕ ਹੈ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਉਹ ਆਹ ਬਾਬੇ ਦੇ ਹਾਲਾਤ ਆ, ਪਰ ਬਾਬਾ ਜੀ ਕਹਿੰਦੇ ਕਿ ਮੈਨੂੰ ਇਹ ਗੱਡੀ ਜਿਹੜੀ ਹੈ ਨਾ, ਇਹ ਬਹੁਤ ਜ਼ਰੂਰੀ ਆ, ਮੈਂ ਇਹਦੇ ਨਾਲ ਈਜ਼ੀ ਤੁਰ ਫਿਰ ਲੈਣਾ, ਨਹੀਂ ਤਾਂ ਮੈਂ ਜੁੜ ਜਾਣਾ ਘਰ, ਕਿਉਂਕਿ ਬਾਬਾ ਜੀ ਕੋਲ ਉਤਰਾ ਤੁਰਿਆ ਨਹੀਂ ਜਾਂਦਾ, ਪਰ ਰਿਕਸ਼ੇ ਨਾਲ ਇਹ ਘੁੰਮਦੇ ਫਿਰਦੇ ਰਹਿੰਦੇ ਨੇ। ਅਸੀਂ ਲੈ ਕੇ ਨਹੀਂ ਸੀ ਦੇਣਾ ਹੈਗਾ ਕਿਉਂਕਿ ਬਜ਼ੁਰਗਾਂ ਦੀ ਹਾਲਾਤ ਬਹੁਤ ਮਾੜੀ ਸੀ, ਪਰ ਇਹਨਾਂ ਦੇ ਤੁਰਨ ਫਿਰਨ ਕਰਕੇ ਅਸੀਂ ਲੈ ਕੇ ਦਿੱਤਾ ਹੈਗਾ।
ਪਰਚੀ ਦੇ ਦਿਓ ਖਾਣੇ।
ਸੋ ਦੇਖੋ ਤੁਸੀਂ ਬਜ਼ੁਰਗ ਕਿ ਚਲਾ ਲੈਂਦੇ ਨੇ ਰਿਕਸ਼ਾ, ਕਹਿੰਦੇ ਇਹਦੇ ਨਾਲ ਮੈਂ ਸ਼ਹਿਰ 'ਚ ਘੁੰਮਦਾ ਫਿਰਦਾ ਰਹਿੰਦਾ। ਦੇਖੋ ਵਧੀਆ ਚਲਾ ਲੈਂਦੇ ਨੇ, ਥੋੜ੍ਹੀ ਇਨਕਮ ਵੀ ਹੋ ਜਾਏਗੀ ਤੇ ਬੱਚੇ ਇਹਨਾਂ ਨੂੰ ਪੁੱਛਦੇ ਨਹੀਂ। ਠੀਕ ਹੈ, ਧੰਨ ਗੁਰੂ ਰਾਮਦਾਸ। ਠੀਕ ਹੈ ਜੀ, ਬਜ਼ੁਰਗ ਖੁਸ਼ ਹੋ ਗਏ ਆ। ਧੰਨ ਗੁਰੂ ਰਾਮਦਾਸ ਜੀ। ਬਾਬਾ ਜੀ ਹਰੇ ਜੀ, ਹਰੀ ਹਰੀ ਪੱਗ ਤੇ ਹਰੀ ਗੱਡੀ, ਹਰੀ ਪੱਗ ਤੇ ਹਰੀ ਗੱਡੀ। ਆ ਜਾਓ, ਆ ਜਾਓ। ਧੰਨ ਗੁਰੂ ਰਾਮਦਾਸ ਜੀ।